ਸਭ ਤੋਂ ਲੰਮਾ ਸਫ਼ਰ ਉਹੀ ਹੁੰਦਾ ਹੈ ਜਦ ਬੰਦਾ ਆਪਣੇ ਅੰਦਰ ਝਾਤ ਮਾਰਦਾ ਹੈ। ਲੋਕ ਤਾਂ ਸਦਾ ਹੋਰਾਂ ਦੇ ਨਾਂ ਨਾਲ ਜਾਣਦੇ ਨੇ, ਫਲਾਣੇ ਦਾ ਮੁੰਡਾ, ਫਲਾਣੀ ਦਾ ਪਤੀ। ਪਰ ਅਸਲੀ ਗੱਲ ਤਾਂ ਉਸ ਵੇਲੇ ਬਣਦੀ ਹੈ ਜਦ ਬੰਦਾ ਆਪਣੇ ਆਪ ਨੂੰ ਜਾਣ ਲਵੇ। ਸੋਚੋ ਕਿ ਮੈਂ ਕੌਣ ਹਾਂ, ਮੇਰੀ ਖੁਸ਼ੀ ਕਿੱਥੇ ਹੈ। ਬੰਦੇ ਖੋਜੋ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੇ। ਜੀਵਨ ਦਾ ਮਤਲਬ ਕਿਸੇ ਹੋਰ ਤੋਂ ਕੁਝ ਲੈਣ ਦੀ ਲੋੜ ਨਹੀਂ। ਹੋਰਾਂ ਨਾਲ ਰਹਿਣਾ ਚੰਗਾ ਹੈ, ਪਰ ਆਪਣਾ ਆਪ ਲੱਭਣਾ ਜ਼ਰੂਰੀ ਹੈ। ਬੰਦਾ ਆਪਣੇ ਆਪ ਨਾਲ ਪੂਰਾ ਹੋਵੇ ਤਾਂ ਫਿਰ ਕੋਈ ਕਮੀ ਨਹੀਂ ਰਹਿੰਦੀ। ਜਦੋਂ ਬੰਦਾ ਆਪਣੀ ਅਸਲੀ ਪਹਿਚਾਣ ਲੱਭ ਲੈਂਦਾ ਹੈ ਤਾਂ ਉਸ ਦੇ ਅੰਦਰ ਐਸੀ ਹਿੰਮਤ ਤੇ ਤਾਕਤ ਉੱਗ ਜਾਂਦੀ ਹੈ ਜੋ ਕੋਈ ਵੀ ਖੋਹ ਨਹੀਂ ਸਕਦਾ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭੈ ਨ ਸਾਕੈ ਜਾਲੇ। ਫਿਰ ਰਾਹਾਂ ਦੀ ਕੋਈ ਹੱਦ ਨਹੀਂ ਰਹਿੰਦੀ, ਜਿੱਧਰ ਮਰਜ਼ੀ ਜਾ ਸਕਦਾ ਹੈ, ਜਿਵੇਂ ਦਰਿਆ ਨੂੰ ਕੋਈ ਰੋਕ ਨਾ ਸਕੇ।